ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸ਼ਾਮ ਦਾ ਟਾਈਮ ਹੈ ਤੇ ਜੀ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਰੈਸਿਪੀ ਸ਼ੇਅਰ ਕਰਦੇ ਹਾਂ। ਤੇ ਜੋ ਇਹ ਰੈਸਿਪੀ ਬਣਾਉਂਦੇ ਆ, ਤੁਹਾਨੂੰ ਬਣਾਉਂਦੇ ਬਣਾਉਂਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਇਹ ਰੈਸਿਪੀ ਦਾ ਕੀ ਨਾਮ ਹੈ ਉਹ ਵੀ ਤੁਹਾਨੂੰ ਦੱਸਾਂਗੇ। ਤੇ ਇਹ ਰੈਸਿਪੀ ਕਿਸ ਤੋਂ ਬਣੂਗੀ? ਇਹ ਬਣੂਗੀ ਜੀ ਘਰ ਦੀਆਂ ਜਾਮਣਾਂ ਤੋਂ। ਜਿਹੜੀਆਂ ਜਾਮਣਾਂ ਆਪਣੇ ਖੇਤਾਂ ਦੇ ਵਿੱਚ ਲੱਗਦੀਆਂ ਨੇ, ਘਰ ਦੀਆਂ ਜਾਮਣਾਂ ਨੇ, ਇਹਨਾਂ ਤੋਂ ਇੱਕ ਰੈਸਿਪੀ ਤਿਆਰ ਕਰਾਂਗੇ। ਤੇ ਇਹ ਰੈਸਿਪੀ ਵਿੱਚ ਕੀ ਕੀ ਸਮਾਨ ਦੀ ਜ਼ਰੂਰਤ ਹੈ ਉਹ ਵੀ ਤੁਹਾਨੂੰ ਦੱਸਾਂਗੇ। ਤੇ ਚਲੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਜਾਮਣਾਂ ਨੂੰ ਪਹਿਲਾਂ ਧੋਤੀਆਂ ਤਾਂ ਹੋਈਆਂ ਨੇ ਜਾਮਣਾਂ, ਇੱਕ ਵਾਰ ਫੇਰ ਧੋਨੇ ਆ ਇਹਨਾਂ ਨੂੰ, ਫਿਰ ਧੋ ਕੇ ਇਹਨਾਂ ਦੇ ਉਤਾਰਦੇ ਆ ਛਿਲਕੇ। ਤੇ ਲੋ ਜੀ, ਸਭ ਤੋਂ ਪਹਿਲਾਂ ਆਪਾਂ ਜਾਮਣਾਂ ਧੋਨੇ ਆ ਇਹ ਦੁਬਾਰਾ। ਲੋ ਜੀ, ਜਾਮਣਾਂ ਆਪਾਂ ਨੇ ਧੋ ਲਈਆਂ ਨੇ। ਤੇ ਪਹਿਲਾਂ ਮੈਂ ਇੱਕ ਵਾਰ ਪਹਿਲਾਂ ਧੋ ਕੇ ਰੱਖ ਲਈ ਸੀ, ਦੁਬਾਰਾ ਮੈਂ ਕਿਹਾ ਚੱਲ ਇੱਕ ਵਾਰ ਫੇਰ ਆਪਾਂ ਧੋ ਲੈਂਦੇ ਹਾਂ, ਧੋਣ 'ਚ ਕਿਹੜਾ ਕੋਈ ਹੈ ਵੀ ਉਹ ਹੁੰਦਾ। ਤੇ ਹੁਣ ਆਪਾਂ ਇਹਦੇ ਨਾ ਏਦਾਂ ਚਾਕੂ ਦੀ ਮਦਦ ਨਾਲ ਸਾਰੇ ਛਿਲਕੇ ਲਾਹੁਣੇ ਨੇ ਜਾਮਣਾਂ ਦੇ। ਜਿਹੜੀ ਖਰਾਬ ਹੋਊਗੀ ਜਾਮਣ ਉਹ ਆਪਾਂ ਸਿੱਟ ਦਾਂਗੇ ਤੇ ਜਿਹੜੀ ਵਧੀਆ ਹੋਊਗੀ ਉਹ ਆਪਾਂ ਯੂਜ਼ ਕਰਾਂਗੇ। ਹਿੜਕਾਂ ਦੀ ਇੱਕ ਪਾਸੇ ਰੱਖੀ ਜਾਂਦੇ ਆ। ਇਦਾਂ ਕਰਕੇ ਸਾਰੇ ਛਿਲਕੇ ਲਾਹ ਲਵਾਂਗੇ। ਛਿਲਕੇ ਲਾਹ ਕੇ ਜੀ ਇਹਦਾ ਬਣਾਵਾਂਗੇ ਆਪਾਂ ਅੱਜ ਨਵੀਂ ਰੈਸਿਪੀ। ਬਹੁਤ ਜ਼ਿਆਦਾ ਟੇਸਟੀ ਰੈਸਿਪੀ ਹੁੰਦੀ ਹੈ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ ਇਹ ਰੈਸਿਪੀ। ਲੋ ਜੀ, ਜਾਮਣਾਂ ਦੇ ਆਪਾਂ ਛਿਲਕੇ ਉਤਾਰ ਲਏ ਨੇ ਤੇ ਇਹ ਹੋ ਗਿਆ ਆਪਣਾ ਗੁੜ। ਆਪਾਂ ਇਹਦੇ ਵਿੱਚ ਗੁੜ ਵੀ ਪਾਉਣਾ ਹੈ। ਤੇ ਇਹ ਆਪਾਂ ਕਰਦੇ ਹਾਂ ਆਪਾਂ ਬੱਚਿਆਂ ਵਾਸਤੇ ਅੱਜ ਜੈਮ ਤਿਆਰ। ਜਾਮਣਾਂ ਤੋਂ ਜੈਮ ਤਿਆਰ ਕਰਨਾ, ਜੋ ਬ੍ਰੈਡਾਂ ਤੇ ਲਾ ਕੇ ਬੱਚੇ ਖਾਂਦੇ ਨੇ, ਰੋਟੀ ਤੇ ਲਾ ਕੇ ਵੀ ਖਾ ਸਕਦੇ ਹੋ। ਤੇ ਲੋ ਜੀ, ਹੁਣ ਆਪਾਂ ਇਹ ਛਿਲਕਿਆਂ ਨੂੰ ਫਰਾਈ ਪੈਨ ਦੇ ਵਿੱਚ ਪਾਇਆ ਹੋਇਆ ਤੇ ਇਹਨੂੰ ਗੈਸ ਤੇ ਧਰ ਦਾਂਗੇ ਆਪਾਂ ਗਰਮ ਕਰਨ ਵਾਸਤੇ। ਇਹ ਗਰਮ ਤਾਂ ਕਰਦੇ ਆ, ਆਪਣਾ ਜੋ ਇਹਦਾ ਜੂਸ ਹੋਊਗਾ ਸਾਰਾ ਉਹ ਨਿਕਲ ਜੂਗਾ ਗਰਮ ਹੋ ਕੇ, ਤੇ ਫੇਰ ਇਹਨੂੰ ਆਪਾਂ ਪੁਣਾਂਗੇ। ਤੇ ਚਲੋ ਜੀ, ਪਹਿਲਾਂ ਤਾਂ ਇਹਦਾ ਜੂਸ ਕੱਢਦੇ ਆ। ਜਿਹੜੀ ਇਹਦੀ ਹਿੜਕਾਂ ਨੇ ਆਪਾਂ ਇੱਕ ਪਾਸੇ ਰੱਖ ਦੇਣੀਆਂ ਨੇ, ਇਹ ਹਿੜਕਾਂ ਵੀ ਆਪਣੇ ਕੰਮ ਆਉਣਗੀਆਂ। ਇਹ ਹਿੜਕਾਂ ਨੂੰ ਸੁਕਾ ਕੇ ਨਾ ਫਿਰ ਇਹਨਾਂ ਦਾ ਆਪਾਂ ਪਾਊਡਰ ਬਣਾ ਲਵਾਂਗੇ। ਮਤਲਬ ਕਿ ਜੇ ਕਿਸੇ ਵੀ ਭੈਣ ਜਾਂ ਭਾਈ ਵੀਰ ਨੂੰ ਸ਼ੂਗਰ ਹੋਵੇ, ਹਿੜਕਾਂ ਨੂੰ ਸੁਕਾ ਕੇ ਇਹਦੀ ਫੱਕੀ ਬਣਾ ਕੇ ਰੋਜ਼ ਸਵੇਰੇ ਸ਼ਾਮ ਲੈ ਲੇ। ਇਹ ਠੰਡੀ ਹੁੰਦੀ ਹੈ ਹਿੜਕਾਂ ਦੀ ਫੱਕੀ ਜਾਮਣਾਂ ਦੀ। ਦੋ ਚੀਜ਼ਾਂ ਤਿਆਰ ਹੋਣਗੀਆਂ ਤਾਂ ਇੱਕ ਜੈਮ ਤਿਆਰ ਹੋਊਗਾ, ਇੱਕ ਹੋਊ ਫੱਕੀ ਤਿਆਰ। ਲੋ ਜੀ, ਆਪਣਾ ਰਸ ਜਿਹੜਾ ਜਾਮਣਾਂ ਦਾ ਸੀ ਸਾਰਾ ਨਿਕਲ ਗਿਆ, ਜ਼ਿਆਦਾ ਗਾੜ੍ਹਾ ਹੋ ਗਿਆ ਸੀ, ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਿਆ। ਤੇ ਹੁਣ ਇਹ ਗੈਸ ਆਪਾਂ ਕਰ ਦਿੰਨੇ ਆ ਬੰਦ ਤੇ ਇਹਨੂੰ ਆਪਾਂ ਹੁਣ ਲੈਂਦੇ ਆ ਪੁਣ ਕੌਲੀ ਦੇ ਵਿੱਚ। ਸਾਰਾ ਇਹ ਆਪਾਂ ਪੁਣ ਕੇ ਕੱਢ ਲਵਾਂਗੇ।
ਲਓ ਜੀ, ਆਪਣਾ ਜੋ ਰਸ ਸੀ ਸਾਰਾ ਕੱਢ ਲਿਆ। ਦੇਖੋ, ਜਿਹੜਾ ਰਸ ਸੀ ਸਾਰਾ ਕੱਢ ਲਿਆ, ਜਿਹੜਾ ਇਹਦੇ ਵਿੱਚ ਸਿਲਕ ਉਹ ਆਪਾਂ ਕੱਢ ਦਿੰਨੇ ਆ, ਕਿਉਂਕਿ ਚਾਹ ਪੋਣੀ ਇੱਕ ਪਾਸੋਂ ਟੁੱਟੀ ਹੋਈ ਸੀ ਨਾ, ਉਹਦੇ ਕਰਕੇ ਛੱਲੜ ਵਿੱਚ ਆ ਗਿਆ ਜਾਮਣ ਦਾ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਤੜਕਣੀ ਧਰ ਲਈ ਆ ਇਹਦੇ ਉੱਤੇ, ਗੈਸ ਉੱਤੇ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਪਾਣੀ। ਹੁਣ ਇਹ ਪਾਣੀ ਆਪਾਂ ਇਹਦੇ ਵਿੱਚ ਪਾ ਦਿੱਤਾ। ਜਾਂ ਤਾਂ ਇਹ ਗੁੜ ਨੂੰ ਤੁਸੀਂ ਮਤਲਬ ਕਿ ਕੁੱਟ ਕੇ ਵੀ ਸਿੱਟ ਸਕਦੇ ਹੋ ਇਹਦੇ ਵਿੱਚ, ਜਾਂ ਬਰੀਕ ਕਰ ਲਓ ਵੇਲਣੇ ਨਾਲ, ਨਹੀਂ ਕੁੱਟ ਲਓ ਪੌਣੇ ਦੇ ਵਿੱਚ ਪਾ ਕੇ। ਮੈਂ ਹੁਣ ਇਹ ਮਤਲਬ ਕਿ ਜਿਹੜਾ ਜਾਮਣਾ ਦਾ ਰਸ ਹੈ ਥੋੜਾ ਹੀ ਨਿਕਲਿਆ ਤੇ ਇੰਨਾ ਕੁ ਗੁੜ ਪਾਉਂਗੀ ਇਹਦੇ ਵਿੱਚ, ਤੇ ਇਦਾਂ ਹੀ ਸਿੱਟ ਦੂੰ, ਨਹੀਂ ਤੋੜ ਕੇ ਸਿੱਟਦਾ ਨਹੀਂ, ਖੁਰ ਜੂਗਾ ਛੇਤੀ। ਇਦਾਂ ਭੋਰਦਾ ਨੇ ਹੱਥ ਨਾਲ। ਤੇ ਇਹ ਗੁੜ ਦੀ ਹੁਣ ਆਪਾਂ ਚਾਹਣੀ ਬਣਾਉਣੀ ਆ, ਜ਼ਿਆਦੇ ਮਤਲਬ ਕਿ ਰਾੜਨਾ ਨਹੀਂ ਹੈਗਾ, ਬਸ ਜਦੋਂ ਆਪਣਾ ਗੁੜ ਐਨ ਚੰਗੀ ਤਰ੍ਹਾਂ ਖੁਰ ਗਿਆ ਫੇਰ ਆਪਾਂ ਉਹ ਕਰਾਂਗੇ। ਗੁੜ ਦੀ ਚਾਹਣੀ ਵੀ ਆਪਣੀ ਚੰਗੀ ਤਰ੍ਹਾਂ ਬਣ ਗਈ ਹੈ, ਦੇਖੋ। ਬਸ ਜ਼ਿਆਦਾ ਨਹੀਂ ਆਪਾਂ ਨੇ ਰਝਾਉਣਾ, ਬਸ ਜਦੋਂ ਦੋ ਤਿੰਨ ਉਬਾਲੀਆਂ ਆ ਗਈਆਂ ਫਿਰ ਬੰਦ ਕਰ ਦੇਣਾ। ਚਲੋ ਜੀ, ਗੈਸ ਆਪਾਂ ਕਰ ਦਿੰਨੇ ਆ ਬੰਦ। ਤੇ ਇਹ ਜਿਹੜੀ ਹੁਣ ਗੁੜ ਦੀ ਚਾਹਣੀ ਆ, ਇਹਨੂੰ ਆਪਾਂ ਪੁਣ ਲੈਂਦੇ ਆ ਕੌਲੀ ਦੇ ਵਿੱਚ। ਲਓ ਜੀ, ਆਪਾਂ ਨੇ ਜੋ ਗੁੜ ਮਤਲਬ ਕਿ ਆਪਾਂ ਨੇ ਪੁਣਿਆ ਸੀ, ਉਹ ਦੁਬਾਰਾ ਤੜਕਣੀ ਆਪਾਂ ਨੇ ਫਰਾਈ ਪੈਨ ਧੋ ਲਿਆ, ਕਿਉਂਕਿ ਇਹਦੇ ਵਿੱਚ ਥੋੜੀ ਨੀਚੇ ਰੇਤਾ ਜਿਹਾ ਹੁੰਦਾ, ਉਹ ਸਮਾਰ ਕੇ ਧੋ ਲਿਆਂਦਾ। ਤੇ ਹੁਣ ਜਿਹੜੇ ਆ ਇਹ ਗੈਸ ਉੱਤੇ ਫਰਾਈ ਪੈਨ ਰੱਖ ਦਿੱਤੀ ਹੈ, ਤੇ ਜਿਹੜਾ ਇਹ ਜਾਮਣਾ ਦਾ ਆਪਾਂ ਨੇ ਜੂਸ ਕੱਢਿਆ ਹੋਇਆ, ਹੁਣ ਇਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਫਰਾਈ ਪੈਨ 'ਚ। ਇਹ ਪਾ ਦਿੱਤਾ। ਤੇ ਇਸ ਤੋਂ ਬਾਅਦ ਜੋ ਆਪਣਾ ਇਹ ਗੁੜ ਪੁਣਿਆ ਹੋਇਆ ਸੀ, ਇਹ ਵੀ ਇਹਦੇ ਵਿੱਚ ਪਾ ਦਾਂਗੇ। ਜਦੋਂ ਉਬਾਲ ਆ ਗਿਆ, ਇੱਕ ਇੱਕ ਉਬਾਲੀ ਦਵਾਣੀ ਹੈ ਇਹਨੂੰ, ਫਿਰ ਇਹਦੇ ਵਿੱਚ ਆਪਾਂ ਗੁੜ ਮਿਕਸ ਕਰ ਦੇਵਾਂਗੇ। ਲਓ ਜੀ, ਹੁਣ ਆਪਾਂ ਇਹ ਗੁੜ ਦੀ ਚਾਹਣੀ ਵੀ ਇਹਦੇ ਵਿੱਚ ਪਾ ਦਿੰਦੇ ਆ। ਉਬਾਲੀ ਆਉਣ ਲੱਗ ਗਈ ਆ ਜਾਮਣਾ ਦੇ ਜੂਸ ਨੂੰ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ ਤੇ ਥੋੜਾ ਟਾਈਮ ਇਹਨੂੰ ਰਝਾਉਣਾ ਹੈ। ਇਹ ਤਾਂ ਰਝਾਉਣਾ ਹੈ ਵੀ ਥੋੜਾ ਜਿਹਾ ਇਹ ਜਦੋਂ ਗਾੜਾ ਹੋ ਗਿਆ ਤੇ ਫੇਰ ਆਪਾਂ ਗੈਸ ਬੰਦ ਕਰਾਂਗੇ। ਕੜਛੀ ਫੇਰੀ ਹੋ ਜਾਣੀ ਹੈ, ਬਿਲਕੁਲ ਬੰਦ ਨਹੀਂ ਕਰਨੀ ਹੈਗੀ। ਜਦੋਂ ਥੋੜੀ ਜਿਹੀ ਮਤਲਬ ਕਿ ਗਾੜਾ ਹੋਣ ਲੱਗ ਗਿਆ, ਫੇਰ ਆਪਾਂ ਗੈਸ ਬੰਦ ਕਰਨਾ।
ਲੋ ਜੀ, ਜੈਮ ਆਪਣਾ ਬਣ ਕੇ ਹੋ ਗਿਆ ਰੈਡੀ। ਦੇਖੋ ਗਾੜ੍ਹਾ ਹੋਣ ਲੱਗ ਗਿਆ ਇਹ। ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ। ਤੇ ਇਹਨੂੰ ਹੁਣ ਆਪਾਂ ਠੰਡਾ ਹੋਣ ਵਾਸਤੇ 10-15 ਮਿੰਟ ਰੱਖ ਦੇਣੇ। ਜਦੋਂ ਇਹ ਠੰਡਾ ਹੋ ਗਿਆ, ਤੁਹਾਨੂੰ ਨਾਲੇ ਬ੍ਰੈਡ ਤੇ ਲਾ ਕੇ ਦਿਖਾਉਂਦੇ ਆ, ਨਾਲੇ ਡੱਬੀ ਦੇ ਵਿੱਚ ਪਾ ਕੇ ਦਿਖਾਉਂਦੇ ਆ ਵੀ ਕਿੱਦਾਂ ਦਾ ਬਣਿਆ। ਦੇਖੋ ਜੀ, ਆਪਣਾ ਪੂਰਾ ਰੈਡੀ ਹੋ ਗਿਆ। ਦੇਖੋ, ਬਿਨਾਂ ਇੱਕ ਪੈਸਾ ਖਰਚ ਕੀਤੇ ਬਿਨਾਂ ਹੀ ਆਪਾਂ ਇਹ ਘਰ ਤਿਆਰ ਕੀਤਾ। ਦੇਖੋ, ਘਰ ਦਾ ਹੀ ਗੁੜ ਹੋ ਗਿਆ ਤੇ ਘਰ ਦੀ ਜਾਮਣਾ ਹੋ ਗਈਆਂ ਤੇ ਜੈਮ ਪੂਰਾ ਹੋ ਗਿਆ ਰੈਡੀ। ਬੱਚੇ ਇਹਨੂੰ ਰੋਟੀ ਤੇ ਵੀ ਲਗਾ ਕੇ ਖਾ ਸਕਦੇ ਨੇ, ਬ੍ਰੈਡਾਂ ਤੇ ਵੀ। ਤੇ ਚਲੋ ਜੀ, ਹੁਣ ਇਹਨੂੰ 15 ਮਿੰਟ ਵਾਸਤੇ ਆਪਾਂ ਇਦਾਂ ਹੀ ਜਾਲੀ ਨਾਲ ਢੱਕ ਦਿੰਦੇ ਆ, ਇਹ ਠੰਡਾ ਹੋ ਜੂ ਫਿਰ। ਲੋ ਜੀ, ਜੈਮ ਆਪਣਾ ਹੋ ਗਿਆ ਠੰਡਾ। ਤੇ ਇਹਨੂੰ ਹੁਣ ਜਾਂ ਤੁਸੀਂ ਕਿਸੇ ਕੌਲੀ 'ਚ ਕੱਢ ਸਕਦੇ ਹੋ ਜਾਂ ਫਿਰ ਕਿਸੇ ਡੱਬੀ 'ਚ ਪਾ ਸਕਦੇ ਹੋ। ਤੇ ਇਹਨੂੰ ਪਹਿਲਾਂ ਤਾਂ ਆਪਾਂ ਕੌਲੀ 'ਚ ਕੱਢਾਂਗੇ, ਕੌਲੀ 'ਚ ਕੱਢ ਲੈਂਦੇ ਆ। ਇਹ ਅੱਧਾ ਕਿਲੋ ਜਾਮਣਾ ਸੀ ਤੇ ਪਾਈਆ ਤੋਂ ਥੋੜਾ ਜਿਹਾ ਘੱਟ ਘੱਟ ਗੁੜ ਸੀ। ਜਦੋਂ ਇਹਨੂੰ ਆਪਾਂ ਫਰਿੱਜ 'ਚ ਲਾ ਦਾਂਗੇ, ਫਿਰ ਇਹ ਉਦੋਂ ਵੀ ਜ਼ਿਆਦਾ ਗਾੜ੍ਹਾ ਹੋ ਜਾਊਗਾ। ਜਾਮਣਾ ਥੋੜੀਆਂ ਲਿਆਏ ਸੀ ਸਰਦਾਰ ਜੀ ਤੋੜ ਕੇ, ਮੈਂ ਕਿਹਾ ਚੱਲ ਜਿੱਦੇ ਫੇਰ ਵੱਧ ਲਿਆਂਦੇ ਉਦੇ ਵੱਧ ਬਣਾ ਦਾਂਗੇ। ਇੱਕ ਦਿਨ ਤੁਹਾਨੂੰ ਮਿਕਸ ਫਰੂਟ ਦਾ ਜੈਮ ਵੀ ਬਣਾ ਕੇ ਦਿਖਾਵਾਂਗੇ। ਤੇ ਹੁਣ ਤੁਹਾਨੂੰ ਇਹ ਬ੍ਰੈਡ ਤੇ ਲਾ ਕੇ ਦਿਖਾਉਂਦੇ ਆ। ਦੇਖੋ ਜੀ, ਘਰ ਦਾ ਬਣਾਇਆ ਹੋਇਆ ਜੈਮ ਬਹੁਤ ਜ਼ਿਆਦਾ ਟੇਸਟੀ ਬਣਿਆ। ਤੇ ਬਾਕੀ ਸਿੰਮੂ ਦੱਸੂਗਾ ਖਾ ਕੇ ਕਿੱਦਾਂ ਦਾ ਬਣਿਆ। ਮਿਹਨਤ ਤਾਂ ਬਹੁਤ ਜ਼ਿਆਦਾ ਲੱਗਦੀ ਆ, ਕੋਈ ਇਹ ਤੇ ਫਜ਼ੂਲ ਖਰਚਾ ਨਹੀਂ ਹੈਗਾ, ਮਤਲਬ ਕਿ ਵੀ ਖਰਚਾ ਹੋਇਆ। ਬ੍ਰੈਡ ਤੇ ਖਰਚਾ ਜ਼ਰੂਰ ਹੈ, ਸਿਰਫ ਬ੍ਰੈਡ ਲੈ ਕੇ ਆਉਂਦੇ ਨੇ। ਜਾਮਣਾ ਵੀ ਘਰ ਦੀਆਂ ਸੀ, ਗੁੜ ਵੀ ਘਰ ਦਾ ਸੀ। ਇਹਨੂੰ ਇਦਾਂ ਆਪਾਂ, ਸਰਦਾਰ ਜੀ ਆਣਗੇ, ਉਹਨਾਂ ਨੂੰ ਵੀ ਦਿਖਾਵਾਂਗੇ, ਟੇਸਟ ਕਰਨਗੇ ਕਿਹੋ ਜਿਹਾ ਬਣਿਆ। ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਇਹਨੂੰ ਖਾ ਕੇ, ਰੋਟੀ ਤੇ ਵੀ ਲਗਾ ਸਕਦੇ ਹੋ ਇਹ। ਲੋ ਜੀ, ਇਹਨੂੰ ਆਪਾਂ ਕੱਟ ਕਰ ਦਨੇ ਆ ਬ੍ਰੈਡਾਂ ਨੂੰ ਵਿਚਾਲੋਂ। ਸਿੰਮੂ ਖਾ ਕੇ ਦੱਸੂਗਾ ਤੁਹਾਨੂੰ ਕਿੱਦਾਂ ਦਾ ਬਣਿਆ।
ਬਹੁਤ ਸਵਾਦ।
ਸਵਾਦ ਨੇ? ਬਹੁਤ ਜ਼ਿਆਦਾ ਟੇਸਟੀ ਬਣਿਆ ਹੋਊਗਾ। ਡੱਬੀ 'ਚ ਪਾ ਦਿੰਦੇ ਆਪਾਂ ਇਹਨੂੰ। ਆ ਨੀਚੇ ਨੂੰ। ਲੋ ਜੀ, ਇਹ ਸੀ ਆਪਣਾ ਇੰਨਾ ਕੁ ਜੈਮ ਰੈਡੀ ਹੋਇਆ ਇਹ ਅੱਧਾ ਕਿਲੋ ਜਾਮਣਾ ਦੇ ਵਿੱਚੋਂ। ਤੇ ਜਿੱਦੇ ਸਰਦਾਰ ਜੀ ਖੇਤ ਗਏ, 2 ਕਿਲੋ ਜਾਮਣਾ ਮੰਗਾ ਕੇ ਫੇਰ ਤਿਆਰ ਕਰਾਂਗੇ। ਤੇ ਇੱਕ ਤੁਹਾਨੂੰ ਮਿਕਸ ਫਰੂਟ ਦਾ ਜੈਮ ਬਣਾ ਕੇ ਦਿਖਾਵਾਂਗੇ, ਉਹ ਵੀ ਕਿੱਦਾਂ ਬਣਦਾ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਤੋਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲੈ ਕੇ ਆਂਦੇ ਰਹਾਂਗੇ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।